ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਕਬੂਤਰਬਾਜ਼ ਵੀਰਾਂ ਨੂੰ। ਤੇ ਬਾਈ ਜੀ ਕਿਵੇਂ ਆ ਸਾਰੇ ਭਰਾ ਮੇਰੇ ਕਬੂਤਰਬਾਜ਼, ਠੀਕ ਠਾਕ ਆ? ਤੇ ਬਾਈ ਗੱਲ ਕਰਨੀ ਤੀ ਅੱਜ ਕਬੂਤਰਬਾਜੀ ਬਾਰੇ ਤੇ ਕਬੂਤਰਾਂ ਦੇ ਲਈ, ਕਿਉਂਕਿ ਠੰਡ ਤੀ ਬਾਈ, ਦੋ ਦਿਨ ਹੋ ਗਏ। ਦੋ ਦਿਨ ਪਹਿਲਾਂ ਸਮਾਨ ਲੈ ਕੇ ਆਇਆ ਉਹ ਤਾਰੋਮਲ ਤੋਂ, ਜਿਹੜੀਆਂ ਜਿਹੜੀਆਂ ਗਰਮ ਚੀਜ਼ਾਂ ਵਿੱਚ ਗੁੜ ਤਾਕਤ ਵਾਲੀਆਂ ਵੀ ਆ ਹਨਾ, ਕਿਉਂਕਿ ਆਪਣਾ ਜ਼ੋਰ ਹੁਣੀ ਲਾਉਂਦੇ ਆਪਾਂ ਠੰਡ ਦੇ ਵਿੱਚ, ਖੁਰਾਕ ਆਪਣੇ ਕੀ ਬੱਚਿਆਂ ਨੂੰ ਪੂਰੀ ਦਿੰਦੇ ਆ। ਤੇ ਬਾਈ ਆਪਾਂ ਨੇ ਕਰਿਆ ਤਾਂ ਗੁੜ ਤਿਆਰ, ਤੇ ਇਹਦੇ ਵਿੱਚ ਐਟਮਾਂ ਪਾਈਆਂ ਆਪਾਂ ਨੇ, ਤੇ ਹੁਣ ਮੈਂ ਇਹਦੀਆਂ ਗੋਲੀਆਂ 'ਚ ਲੱਗਿਆ ਤਾਂ ਬਣਾਉਣ। ਉਹ ਗੋਲੀਆਂ ਬਣਾ ਕੇ ਇਹਦੀਆਂ ਫੇਰ ਇਹਨਾਂ ਨੂੰ ਦਊਂਗਾ, ਕਿਉਂਕਿ ਬਾਈ ਇਹ ਗੁੜ ਦੇ ਵਿੱਚ ਐਟਮਾਂ ਜਿਹੜੀਆਂ ਪਾਈਆਂ ਵੀ ਆ ਨਾ, ਇੱਕ ਤਾਂ ਹੈਗੀ ਆ ਕਬੂਤਰ ਨੂੰ ਅੰਦਰੂਨੀ ਤਾਕਤ ਮਿਲਣੀ ਜਿੱਦਾਂ, ਇੱਕ ਤਾਂ ਹੁੰਦੀ ਆ ਵੀ ਕਬੂਤਰ ਨੂੰ ਆਪਾਂ ਜਦੋਂ ਬਾਜ਼ੀਆਂ ਦਾ ਟਾਈਮ ਆਉਂਦਾ ਨਾ, ਉਸ ਟਾਈਮ ਦੇ ਵਿੱਚ ਆਪਾਂ ਠੰਡੇ ਠੁੰਡੇ ਪਾਣੀ ਚਲੋ ਵੀ ਹੈ ਨਾ ਜੋ ਲਾਉਂਦੇ ਆ, ਹੈਂ ਸਭ ਕੁਝ ਕਰਦੇ ਆ। ਤੇ ਬਾਈ ਇਹ ਅੰਦਰ ਤੇ ਕਬੂਤਰ ਨੂੰ ਜਾਨ ਦਿੰਦਾ ਹੈ। ਕਬੂਤਰ ਉੱਪਰ ਤੇ ਭਾਵੇਂ ਮੈਲਾ ਹੀ ਹੋਵੇ, ਉਹਦਾ ਨਹੀਂ ਫਰਕ ਪੈਂਦਾ, ਕਬੂਤਰ ਨੂੰ ਇਹ ਅੰਦਰ ਤਾਕਤ ਦਊਂਗਾ ਇੱਦਾਂ। ਇੱਕ ਤਾਂ ਇਹਦੇ ਵਿੱਚ ਪਾਈਆਂ ਆਈਟਮਾਂ ਜਿਹੜੀਆਂ ਗੁੜ ਆ, ਅੰਬਾ ਹਲਦੀ ਆ, ਹੈਂ ਅਤੇ ਆਪਣਾ ਮੁਨੱਕਾ ਵੀ ਪਾਇਆ ਪਿਆ, ਬਾਕੀ ਜਿਹੜੇ ਗਰਮ ਚੀਜ਼ਾਂ ਹੁੰਦੀਆਂ ਏ ਜਿਵੇਂ ਕਿ ਤਾਕਤ ਵਾਲੀਆਂ ਵੀ ਆ, ਬਾਕੀ ਬਾਈ ਇਹਦੇ ਵਿੱਚ ਖਮੀਰਾ ਵੀ ਪਾਇਆ ਪਿਆ ਹੈਂ, ਅਤੇ ਇਲਾਇਚੀ ਬੜੀ ਉਹਦੇ ਵੀ ਬੀਜ ਪਾਏ ਹੋਏ ਆ। ਇਹ ਨਾ ਕਈ ਸਾਰੀ ਚੀਜ਼ਾਂ ਦਾ ਮਿਸ਼ਰਣ ਨਾ ਮਤਲਬ ਪੀਸ ਕੇ ਗੁੜ 'ਚ ਮਿਲਾ ਕੇ, ਔਰ ਇਹਦੇ ਵਿੱਚ ਅਖਰੋਟ, ਅਖਰੋਟ ਦੇ ਨਾਲ ਤਿਲ, ਔਰ ਹੋਰ ਹੈਗਾ ਇਹਦੇ ਵਿੱਚ ਆਪਣਾ ਬਦਾਮ ਵੀ ਆ। ਇਹ ਮੈਂ ਸਾਰੇ ਪੀਸ ਕੇ ਚਕਨਾਈ ਵਾਲਾ ਗੁੜ ਬਣਿਆ ਵਾ ਪੂਰਾ, ਹੱਥਾਂ ਨੂੰ ਲੱਗਦੀ ਚਕਨਾਈ।
ਹੂੰ।
ਇਹਦੇ ਕੋਲ ਜਾਨ ਪਵਾਉਂਗੀ ਕਬੂਤਰ ਬੱਚਿਆਂ ਦੇ ਅੰਦਰ। ਇਹ ਬਾਈ ਮੈਂ ਗੋਲੀਆਂ ਜਿਹੜੀਆਂ ਦਿੰਦਾ ਇਹਨਾਂ ਨੂੰ ਨਾ, ਜਿਵੇਂ ਕਿ ਮੰਨ ਲਓ ਵੀ ਇੰਨੀ ਕੁ ਗੋਲੀ ਦੇਣੀ ਆ, ਤੇ ਵਾਲੀ ਤੁਸੀਂ ਦੇਖ ਸਕਦੇ ਆ, ਇਹ ਇੰਨੀ ਗੋਲੀ ਮੈਂ ਕਬੂਤਰ ਨੂੰ ਬਣਾ ਕੇ ਦੇ ਦਿੰਦਾ। ਪਰ ਬਾਈ ਕਬੂਤਰ ਤੁਸੀਂ ਦੇਖ ਸਕਦੇ ਆ ਕਿ ਆਪਣੇ ਫਿੱਟ ਆ ਬਿਲਕੁਲ। ਤੇ ਬਾਈ ਇਹ ਤੁਹਾਨੂੰ ਚੀਜ਼ਾਂ ਜਿਹੜੀਆਂ ਵੀ ਆ ਬਣਾ ਕੇ ਵੀ ਚਲੋ ਦਿਖਾਵਾਂਗੇ, ਕਿਉਂਕਿ ਬਾਈ ਟਾਈਮ ਨਹੀਂ ਹੁੰਦਾ ਹੈਗਾ ਕੰਮਾਂ ਕਾਰਾਂ 'ਤੇ ਯਾਰ, ਟਾਈਮ ਘੱਟ ਮਿਲਦਾ। ਤੇ ਬਾਈ ਦੁਪਹਿਰ ਦੇ ਟਾਈਮ ਘਰ ਆਉਂਦੇ ਆ, ਉਹ ਮੇਰੇ ਤੇ ਤੁਹਾਨੂੰ ਦਿਖਾ ਨਹੀਂ ਹੋਇਆ। ਚਲੋ ਤੁਹਾਨੂੰ ਦੱਸ ਦਿੰਦਾ ਇਹ ਵੀ ਕਿੱਦਾਂ ਇਹ ਤਿਆਰ ਕਰਿਆ ਆਪਾਂ ਨੇ। ਤੇ ਬਾਈ ਮੈਂ ਮੰਨ ਲਓ ਵੀ ਇਹ ਇੰਨਾ ਗੁੜ ਤਾਂ ਮੇਰੇ ਕੋਲ ਆਹ, ਇਹ ਅੱਧੀ ਪੇਸੀ, ਇੱਕ ਪੇਸੀ ਦੀ ਮੈਂ ਅੱਧਾ ਕਰ ਲਿਆ ਤਾ, ਇਹ ਅੱਧੀ ਪੇਸੀ ਕਰ ਲਈ ਤੀ। ਤੇ ਇਹਦੇ ਵਿੱਚ ਬਾਈ ਆਪਾਂ ਨੇ ਜਿਹੜਾ ਖਮੀਰਾ ਏ, ਖਮੀਰਾ ਆਪਾਂ ਇੰਨਾ ਲਿੱਤਾ, ਜਿੱਦਾਂ ਕਿ ਕਹਿ ਲਓ
ਚੁਟਕੀ।
ਚੁਟਕੀ ਦੇ ਮਤਲਬ ਉਹ ਐਂ ਆਉਂਦਾ ਗੋਲ ਗੋਲ ਜਿਹਾ ਬਣਾ ਕੇ ਜਿੱਕਣਾ ਨਾ, ਆਹ ਗੋਲੀ ਇੰਨੀ ਬਣਾ ਕੇ ਦਿਖਾ ਦਿੰਦਾ।
ਹੂੰ।
ਤੇ ਇੰਨਾ ਕੁ ਲਿੱਤਾ ਆਪਾਂ ਨੇ, ਇੰਨਾ ਕੁ ਚਣੇ ਦਾਣੇ ਜਿੰਨਾ ਕੁ।
ਹੂੰ।
ਤੇ ਉਸ ਤੋਂ ਬਾਅਦ ਬਾਈ ਜਿਹੜੀ ਬੜੀ ਇਲਾਇਚੀ ਦੇ ਬੀਜ ਕੱਢ ਲਏ ਤੇ ਸੱਤ ਕੁ ਸੱਤ ਕੁ ਬੀਜ ਕੱਢੇ ਬੜੀ ਇਲਾਇਚੀ ਦੇ, ਉਹ ਪੂਰੀ ਇਲਾਇਚੀ ਹੋ ਗਈ ਤੀ ਉਹ।
ਹੂੰ। ਹੂੰ।
ਤੇ ਉਸ ਤੋਂ ਬਾਅਦ ਬਾਈ ਇਹਦੇ ਵਿੱਚ ਸੌਂਫ ਵੀ ਪਾਈ ਆ, ਹੈਂ ਸੌਂਫ ਦਾ ਪਾਇਆ ਇਹਦੇ ਵਿੱਚ ਮੈਂ ਚਾਰ ਚੁੰਡੀਆਂ ਭਰ ਕੇ ਤਿੰਨ ਪਾਈਆਂ, ਹੈਂ।
ਹੂੰ।
ਉਸ ਤੋਂ ਬਾਅਦ ਬਾਈ ਉਹਦੇ ਵਿੱਚ ਹੋਰ ਆਪਣਾ ਮੁਨੱਕਾ, ਮੁਨੱਕੇ ਦੋ ਪਾਏ ਆ, ਔਰ ਇਸ ਦੇ ਵਿੱਚ ਹੋਰ ਆਪਣੇ ਜਿਹੜੇ ਅਖਰੋਟ ਤੇ ਪੰਜ ਅਖਰੋਟ ਪਾਏ ਆ ਵਿੱਚ, ਔਰ ਉਹਦੇ ਵਿੱਚ ਹੋਰ ਕਿਆ ਦਾ ਆਪਣਾ ਜਵੈਣ, ਦਕਸ਼ਣੀ ਜਵੈਣ, ਇੱਕ ਬਰੀਕ ਜਵੈਣ ਆਉਂਦੀ ਹੈ ਜਿਹੜੀ, ਉਹ ਪਾਈ ਚੁੰਡੀ ਭਰ ਕੇ ਇੱਕ। ਅਤੇ ਬਾਈ ਉਹਦੇ ਵਿੱਚ ਅੰਬਾ ਹਲਦੀ, ਉਹ ਆਪਣੇ ਸਰੀਰ ਨੂੰ ਇੰਨੀ ਫਿੱਟ ਆ ਕਿ ਅੰਦਰੂਨੀ ਆਪਣਾ ਜਿਹੜਾ ਸਰੀਰ ਆ ਮਤਲਬ ਫਿੱਟ ਰੱਖਦੀ ਪੂਰਾ ਉਹ। ਉਹ ਪਹਿਲੇ ਸੀਜ਼ਨ ਜਦੋਂ ਪਾਈ ਤੀ ਨਾ ਅੰਬਾ ਹਲਦੀ, ਮੇਰੇ ਕਬੂਤਰ ਫਿੱਟ ਤੇ ਪੂਰੇ, ਅਤੇ ਹੁਣ ਵੀ ਉੱਦਾਂ ਹੀ ਆ। ਇਹਨਾਂ ਨੇ ਮੈਨੂੰ ਵਧੀਆ ਰਿਜ਼ਲਟ ਦਿੱਤਾ ਕਬੂਤਰਾਂ ਨੇ, ਔਰ ਹੁਣ ਵੀ ਤੁਸੀਂ ਦੇਖ ਸਕਦੇ ਕਬੂਤਰ ਵਜਨ 'ਚ ਵੀ ਆ ਮੇਰੇ, ਅਤੇ ਬੱਚੇ ਵੀ ਜਿਹੜੇ ਪਲੇ ਆ, ਕੋਈ ਬੱਚਾ ਮਰਿਆ ਨਹੀਂ ਖੁੱਡੇ ਦੇ ਵਿੱਚ ਹੁਣ ਤੱਕ, ਠੰਡ ਵਿੱਚ ਵੀ।
ਹੂੰ। ਬਦਾਮ ਕਿੰਨੇ ਪਾਏ ਬਾਈ?
ਬਦਾਮ ਜਿਹੜੇ ਆ, ਬਦਾਮ ਆਪਾਂ ਪੰਜ ਪਾਏ ਵੀਰੇ।
ਅੱਛਾ।
ਅਤੇ ਹਾਂ, ਉਹ ਵੀ ਐਨ ਚੰਗੀ ਤਰ੍ਹਾਂ ਨਾ ਉਹ ਕਰਕੇ ਛਿੱਲ ਕੇ, ਹਾਂ, ਇਹਨਾਂ ਨੂੰ ਕੁੱਟ ਕੇ ਐਨ ਪੀਸ ਕੇ ਇਹਨਾਂ ਦਾ ਪਾਊਡਰ ਜਿਹਾ ਬਣਾ ਕੇ ਹੈਂ ਜਮਾਂ ਹੀ ਪਤਲਾ ਜਿਹਾ ਕਰ ਲਿਆ ਪੇਸਟ ਜਿਹਾ, ਫਿਰ ਉਹਨੂੰ ਇਹਦੇ ਗੁੜ ਦੇ ਵਿੱਚ ਮਿਲਾਇਆ, ਫਿਰ ਇਹ ਬਣਿਆ ਚਕਨਾਈ ਵਾਲਾ ਗੁੜ ਐਨ ਪੂਰਾ।
ਮਤਲਬ ਕੁੱਟ ਲੈਣੇ ਆ। ਕੁੱਟ ਕੇ। ਹੂੰ। ਅੱਛਾ। ਹੂੰ।
ਇਹ ਕਬੂਤਰ ਨੂੰ ਜਦ ਦੇਣਾ ਵੀ ਜਦ ਕਬੂਤਰ ਨਾ ਜਿੱਦਾਂ ਠੰਡ 'ਚ ਇਕੱਠਾ ਜਿਹਾ ਹੋ ਕੇ ਬਹਿੰਦਾ ਏ, ਇਹਨੂੰ ਉਸ ਟਾਈਮ ਦੇਣਾ।
ਹੂੰ। ਅੱਛਾ।
ਹਾਂ, ਅਤੇ ਕਬੂਤਰ ਪੂਰਾ ਫਿੱਟ ਰਹੂੰਗਾ, ਗਰਮ ਰਹੂੰਗਾ।
ਠੀਕ ਆ। ਹੂੰ।
ਕੋਈ ਆ ਵੀ ਲਾਉਣੇ ਦੀ ਉੱਪਰ ਲੋੜ ਨਹੀਂ, ਇਹ ਤਾਂ ਮੇਰੇ ਭਰਾ ਨੇ ਲਾ ਤਾ ਉੱਪਰ, ਲਾਉਣੇ ਦੀ ਵੀ ਲੋੜ ਨਹੀਂ ਪੈਂਦੀ ਠੰਡ 'ਚ। ਹਾਂ, ਤਾਂ ਬਾਕੀ ਤੁਸੀਂ ਸਬੂਤ,
ਹੂੰ। ਅਸੀਂ ਤਾਂ ਲਾ ਦਿੰਦੇ ਹਾਂ ਵੀ ਚੱਲ ਥੋੜ੍ਹੀ ਜਿਹੀ ਹਵਾ ਖੁੱਲ੍ਹੀ ਪੈਂਦੀ ਆ ਆਪਣੇ ਖੁੱਡੇ ਵਿੱਚ।
ਇਹਦਾ ਸਬੂਤ ਵੀ ਆਪਣੇ ਕੋਲ। ਅਤੇ ਕਬੂਤਰ ਦੇਖ ਲਓ ਸੈੱਟ ਐਨ ਪੂਰੇ, ਮਸਤੀਆਂ ਮਾਰਦੇ ਆ, ਉਡਾਰੀਆਂ ਮਾਰਦੇ ਆ, ਕੋਈ ਉਹੋ ਜਿਹੀ ਗੱਲ ਨਹੀਂ ਹੈਗੀ, ਕਬੂਤਰ ਫਿੱਟ ਆ।
ਹੂੰ। ਉਹਨੇ ਵੀ ਕਬੂਤਰੀ ਨੇ ਆਂਡੇ ਦੇ ਦਿੱਤੇ ਹਨਾ, ਉਹ ਬੈਠੀ ਜਿਹੜੀ।
ਹਾਂ, ਬੱਚੇ ਵਜਨ ਵਜਨ ਵਿੱਚ ਐਨ ਪੂਰੇ ਬੱਚੇ,
ਹੂੰ।
ਕੋਈ ਵੀ ਬੱਚਾ ਫੜ ਲੈ ਫਿੱਟ ਆ ਲੈ,
ਸਹੀ ਹੈ।
ਵਜਾ ਕੋਈ ਉਹ ਨਹੀਂ ਹੈਗਾ, ਲੈ ਐਨ ਤੰਦਰੁਸਤ ਪਏ ਆ ਜਮਾਂ ਹੀ,
ਹੂੰ। ਕਬੂਤਰ ਬਾਈ ਐਨ ਠੀਕ ਠਾਕ ਆ ਸਾਰੇ।
ਕੋਈ ਇਕੱਠਾ ਜਿਹਾ ਨਹੀਂ ਹੋ ਕੇ ਬਹਿੰਦਾ ਹੈਗਾ।
ਹਾਂ, ਇੱਧਰ ਵੀ ਬੈਠੇ ਆ।
ਆਪਣੇ ਬੱਚਿਆਂ ਨੂੰ ਇਹ ਦੇਣਾ ਗੁੜ, ਆਪਣੇ ਬੱਚੇ ਕੱਢਦਾ ਉਹਦੇ ਵਿੱਚ ਤੇ। ਤੇ ਹੁਣ ਬਾਈ ਹੋਰ ਆ ਇੱਕ, ਅਸੀਂ ਕਬੂਤਰ ਆਪਣੇ ਭਰਾ ਕੋਲ ਤੇ ਆਏ ਆ, ਸਾਲੇ ਸਰੇ ਰੱਖੇ ਵੇ ਆ, ਕਿਉਂਕਿ ਖੁੱਡਾ ਦਾ ਅਸੀਂ ਖੋਲ੍ਹਦੇ ਨਹੀਂ ਠੰਡ 'ਚ।
ਹੂੰ।
ਕਬੂਤਰ ਆਇਆ ਆਪਣੇ ਰਿਸ਼ਤੇਦਾਰ ਕੋਲ ਤੇ ਆਉਂਦੇ ਆ ਕਬੂਤਰ ਨਾ, ਆਪਾਂ ਹੋਰ ਪਾਸੇ ਤੇ ਵੀਰੇ ਘੱਟੇ ਲੈਂਦੇ ਆ, ਕਿਉਂ
ਅਸੀਂ ਤਾਂ ਬਾਈ ਹੋਰ ਲੈਂਦੇ ਨਹੀਂ, ਆਪਣੇ ਬੰਦਿਆਂ ਕੋਲ ਤੇ ਲੈਂਦੇ ਹੁੰਦੇ, ਜਿਹੜਾ ਆਪਣਾ ਕੋਈ ਖਾਸ ਹੋਵੇ ਬੰਦਾ।
ਹਾਂ ਆਪਣੇ ਹੀ ਆ। ਹਾਂ,
ਲਈ ਵੀ ਚੀਜ਼ ਉਹਦੇ ਕੋਲ ਤੇ ਹੀ ਜਾਂਦੀ ਆ ਜਿਹਦੇ ਕੋਲ ਤੇ ਹੁਣ ਪਤਾ ਹੁੰਦਾ।
ਦੱਸਿਓ ਕਬੂਤਰ ਕਿੱਦਾਂ ਹੈ।
ਆਹ ਕਰਿਓ ਬਾਈ ਚੈੱਕ ਕਬੂਤਰ ਜਿਹੜਾ ਆਇਆ ਆਪਣੇ ਕੋਲ।
ਹਾਂ
ਆਹ ਕਰੋ, ਆਹ ਦੇਖੋ ਅੱਖਾਂ ਇਹਦੀਆਂ।
ਤੇ ਬਾਈ ਕਬੂਤਰ ਇੰਨਾ ਜਾਮ ਆ, ਇਹ ਕਬੂਤਰ ਲਿਆ ਕੇ ਜਦੋਂ ਉਡਾਇਆ ਨਾ ਭਰਾ ਨੇ, ਪਹਿਲਾਂ ਗਰਮ ਗਰਮੀਆਂ ਦੀ ਗੱਲ ਹੈ ਇਹ, ਹੁਣ ਦਾ ਨਹੀਂ ਹੈਗਾ।
ਪੱਲੇ ਖੋਲ ਕੇ ਦਿਖਾਇਓ ਬਾਈ।
ਉਸ ਟਾਈਮ ਦੇ ਵਿੱਚ ਇਹ ਕਬੂਤਰ ਇਹ ਪੂਰਾ ਦਿਨ ਉੜਿਆ, ਆ ਕੇ ਪਿੰਡ ਨਹੀਂ ਛੱਡਿਆ, ਢਾਂਗੀ 'ਤੇ ਹੀ ਬੈਠਿਆ। ਪੈਰਾਂ 'ਤੇ ਮੌਜ ਆ, ਲਾਲ ਚੀਨਾ ਕਬੂਤਰ ਆ, ਛਾਤੀ 'ਤੇ ਲਾਲ ਚੀਨੇ ਦਾਗ ਖਾਸੇ ਆ, ਅਤੇ ਅੱਖਾਂ 'ਤੇ ਜਰਦਾ, ਖੱਟੀਆਂ ਅੱਖਾਂ, ਨੋਕ ਕਾਲੀ ਆ।
ਠੀਕ ਆ। ਇਹ ਪੈਰਾਂ ਤੇ ਮੋਜਾ ਬਾਈ ਹਨਾ।
ਹਾਂ, ਤੇ ਬਾਈ ਇੱਕ ਕਬੂਤਰੀ ਆਪਾਂ ਕੋਲ ਰੱਤੀ ਬਾਈ, ਮੈਨੂੰ ਬਹੁਤ ਟਾਈਮ ਤੋਂ ਨਾ ਮਤਲਬ ਮੇਰੇ ਮਨ ਦੇ ਵਿੱਚ ਖੁਆਇਸ਼ ਸੀ ਯਾਰ ਵੀ ਮੈਂ ਕਬੂਤਰੀ ਰੱਤੀ ਲੈਣੀ ਆ।
ਮੈਨੂੰ ਵੀ ਬਹੁਤ ਪਸੰਦ ਆ।
ਹਾਂ, ਕੱਦਾ ਮੈਨੂੰ ਰੱਤੇ ਇੰਨੇ ਪਸੰਦ ਆ ਨਾ ਵੀਰ, ਕਿਉਂਕਿ ਬਾਈ ਬਾਜੀ ਦੇ ਵਿੱਚ ਨਾ ਰੱਤੇ ਮੈਂ ਦੇਖੇ ਆ, ਕਬੂਤਰੀ ਛੁੱਟੀ ਦੀ ਰੱਤੀ।
ਹੂੰ। ਹੂੰ।
ਇਹ ਕਬੂਤਰੀ ਨੇ ਬਾਈ ਤੀਜੀ ਕਬੂਤਰੀ ਬੈਠੀ ਸੀ, ਪਰ ਪਰ ਕਬੂਤਰੀ ਨੇ ਉਡਾਰ ਜਿਹੜੀ ਦਿੱਤੀ ਸੀ ਨਾ ਉਸ ਟਾਈਮ ਦੇ ਵਿੱਚ, ਲੇਟਦੀ ਉਹ ਫਿਰੀ ਗਈ ਸੀ ਤਿੰਨ ਵਜੇ ਤੇ ਐਨ ਘਿਸੜਦੀ ਜਮਾਂ ਹੀ।
ਦਿਖਾਇਓ ਮਾੜੀ ਜੀ ਬਾਈ, ਅੱਖਾਂ ਦਿਖਾਇਓ।
ਕਰਿਓ ਸ਼ੌਂਕ ਬਾਈ।
ਹਲਕੀਆਂ ਪੀਲੀਆਂ ਅੱਖਾਂ ਨਾ ਇਹਦੀਆਂ।
ਅੱਖ ਤਾਂ ਇਹਦੀ ਬਹੁਤ ਸਾਫ਼ ਆ ਕਬੂਤਰੀ ਯਾਰ, ਸੋਹਣੀ ਉਹ ਬਹੁਤ ਆ ਕਬੂਤਰੀ।
ਹਾਂ ਠੀਕ ਆ। ਬਾਕੀ ਪੱਲੇ ਦਿਖਾਇਓ ਬਾਈ ਖੋਲ ਕੇ ਦੋਨੇ ਪੱਲੇ।
ਉਹ ਕੱਟ ਕਰੀ ਵੀ ਹਲੇ।
ਅੱਛਾ ਕੱਟ ਕਰਤੇ, ਠੀਕ ਆ।
ਹਾਂ, ਪੰਜੇ ਥੋੜੇ ਹਲੇ ਬਾਈ ਠੰਡ ਕਰਕੇ ਨਾ ਖੁੱਡੇ ਅਸੀਂ ਸਾਫ਼ ਨਹੀਂ ਕਰਦੇ ਬਿੱਠਾ ਬੁੱਠਾਂ ਦੇ।
ਪੰਜੇ ਦਿਖਾਇਓ। ਹੂੰ ਨਾ ਨਾ ਕੋਈ ਨਹੀਂ, ਉਹਦਾ ਕੋਈ ਚੱਕਰ ਨਹੀਂ।
ਹਾਂ, ਕਿਉਂਕਿ ਨਾ ਹਾਂ ਸੁਰਖ ਲਾਲ ਆ, ਕਿਉਂਕਿ ਪੰਜੇ ਹੁਣ ਸਾਫ਼ ਤਾਂ ਨਹੀਂ ਕਰਦੇ ਬਹੁਤਾ ਖੁੱਡਾ ਤੇ ਠੰਡ ਵਿੱਚ ਕਬੂਤਰਾਂ ਨੂੰ ਨਾ ਫਿਰ ਗਰਮੈਸ਼ ਚੜ੍ਹਦੀ ਨਹੀਂ ਹੈਗੀ, ਬਿੱਠਾਂ ਕੇ ਗਰਮੈਸ਼ ਮਿਲੀ ਜਾਂਦੀ।
ਸੁਰਖ ਲਾਲ ਆ ਪੰਜੇ। ਹਾਂ ਆਹੋ, ਜ਼ਿਆਦਾ ਸਾਫ਼ ਨਹੀਂ ਕਰਦੇ।
ਹਾਂ,
ਠੀਕ ਆ। ਇਹ ਰੱਤੀ ਆ ਬਾਈ,
ਤੇ ਇਹ ਆਪਣਾ ਬੱਚਾ ਹੈ। ਹੁਣ ਬੱਚਿਆਂ ਖਾਤਰ ਬਾਈ ਜਿਹੜਾ ਇਹ ਗੁੜ ਤਾਂ ਮੈਂ ਤੁਹਾਨੂੰ ਦੱਸੀ ਦੀ ਜਿਹੜੀ ਗੱਲ ਆਪਣੀ, ਹਾਂ ਉਹਨਾਂ ਨੂੰ ਦੇ ਦਿੱਤਾ ਤੇ ਹੁਣ ਇਹਨੂੰ ਦੇਣ ਲੱਗਿਆ।
ਉਹਨਾਂ ਨੂੰ ਦੇਤਾ।
ਦੇਖ ਲਓ ਬੱਚਾ ਮੇਰਾ ਫਿੱਟ ਪਿਆ ਜਮਾਂ ਹੀ, ਥੱਲੇ ਤੇ ਕੋਈ ਹੱਡੀ ਨਹੀਂ ਕੱਢੀ ਵੀ, ਕੋਈ ਗੋਲ ਉਹ ਪਿਆ, ਉਹ ਦੇਖ ਸਕਦੇ ਤੁਸੀਂ, ਐ ਲਾਲ ਪਿਆ ਥੱਲੇ ਤੇ ਗੋਲ, ਮਤਲਬ ਉਹ ਸੋਕੇ 'ਚ ਨਹੀਂ ਹੈਗੇ ਬੱਚੇ।
ਹੂੰ ਇਹ ਵੀ ਲਿਆਂਦਾ ਬੱਚਾ, ਇਹ ਵੀ ਆ ਕਿ ਆਪਣੇ ਵਾਲਾ?
ਹੈਂ ਇਹ ਆਪ ਉਹੀ ਆ ਇਹ।
ਇਹ ਇਹ ਤਾਂ ਆਪਣੇ ਵਾਲਾ, ਠੀਕ ਆ।
ਹਾਂ,
ਇਹ ਤਾਂ ਆਪਣੇ ਵਾਲਾ ਬੜਾ ਨੀਲਾ ਜਿਹਾ ਧੁੰਦਾ ਜਿਹਾ।
ਜਿਹੜਾ ਬੱਚਾ ਹੈ, ਬੱਚੇ ਨੂੰ ਇਹ ਦੇਣਾ ਕਣਕ ਦੇ ਦਾਣੇ ਜਿੰਨਾ ਕੁ, ਕਿਉਂਕਿ ਗਰਮ ਕਾਫੀ ਹੋ ਜਾਂਦਾ ਨਾ ਫਿਰ ਗਰਮੈਸ਼।
ਹੂੰ
ਆਪ ਇਹਦੀ ਵੀ ਚਿੱਟੀ ਆ,
ਇੱਕ ਕਬੂਤਰੀ ਬਾਈ ਆ ਆਈ ਆ ਆਪਣੇ ਕੋਲ,
ਚਿੱਟੀਆਂ ਅੱਖਾਂ ਦੀ ਕਾਲੀ ਚੀਨੀ ਕਬੂਤਰੀ ਆ, ਲਾਮ ਵਧੀਆ,
ਕਾਲੀ ਚੀਨੀ, ਫੰਗ ਚ ਕਾਲੇ ਆ ਨਾ ਇਹਦੇ ਪੂੰਛ ਵਿੱਚ ਵੀ।
ਪਰ ਵੀ ਕੁਆਲਿਟੀ ਆ ਕਬੂਤਰ ਵਧੀਆ ਹੈ ਨਾ, ਕੋਈ ਛਿੱਦ ਨਹੀਂ ਹੈਗੀ।
ਆਹ ਦੇਖੋ ਬਾਈ, ਕਰ ਲਓ ਸ਼ੌਂਕ ਬਾਈ ਇਹਦਾ ਕਬੂਤਰੀ ਦਾ।
ਇਹਦੇ ਬੱਚੇ ਕਬੂਤਰੀ ਦੇ ਹਿੱਲਦੇ ਨਹੀਂ ਹੈਗੇ ਬਿਲਕੁਲ ਵੀ, ਪੰਜੇ ਇੱਕ ਸਾਰ ਆ ਸਾਰੇ, ਨੋਕ ਨੋਕ ਨਾਲ ਦੀ ਪੰਜੇ ਆ।
ਅੱਛਾ ਕਾਲੀ ਨੋਕ ਹੈ ਇਹਦੀ ਵੀ,
ਹਾਂ, ਪਰਦੇ ਦੇ ਕੁਆਲਿਟੀ ਇਹਦੀ ਕਿੰਨੀ ਘੈਂਟ ਆ, ਲੰਬੀ ਲੰਜੀ ਆ ਕਬੂਤਰੀ, ਬੌਨੀ ਜੀ ਨਹੀਂ ਹੈਗੀ।
ਵਿੱਚ ਕਾਲੇ ਫੰਗ ਆ।
ਤੇ ਕਬੂਤਰ ਹੋਰ ਬਾਈ ਇਹ, ਕਿਉਂਕਿ ਬਾਈ ਆਪੋ ਆਪਣੇ ਹਰ ਇੱਕ ਬੰਦੇ ਦੇ ਜਿਹੜੇ ਉਹ ਆ ਨਾ ਨੁਕਤੇ, ਹਰੇਕ ਬੰਦੇ ਦੇ ਆਪਣੇ ਆਪਣੇ ਆ, ਕਿਉਂਕਿ ਕਬੂਤਰ ਜਿਹਨੇ ਰੱਖੇ ਵੇ ਸਭ ਨੂੰ ਸਭ ਕੁ ਪਤਾ ਬਾਈ, ਆਪਾਂ ਕਿਸੇ ਨੂੰ ਨਹੀਂ ਉਹ ਕਹਿੰਦੇ, ਆਪਾਂ ਆਪਣੀ ਗੱਲ ਕਰਦੇ ਜਿਹੜੀ ਕਰਦੇ, ਕਿਉਂਕਿ ਜਿਹੜਾ ਮੇਰੇ ਕਬੂਤਰ ਨੂੰ ਮੈਨੂੰ ਲੱਗਦਾ ਸਹੀ ਮੈਂ ਉਹ ਗੱਲ ਦੱਸਦਾ ਹੁੰਦਾ ਹੈ ਨਾ, ਮੈਂ ਉਹ ਤੁਹਾਡੇ ਸਾਹਮਣੇ ਉਹ ਲੈ ਕੇ ਆਉਣਾ। ਇਹ ਬਾਈ ਕਬੂਤਰਾਂ ਨੂੰ ਜਿੱਦਾਂ ਠੰਡ ਦੇ ਵਿੱਚ ਵੀ ਨਾ ਹੈ ਨਾ, ਅਤੇ ਆਹ ਲੌਂਗ ਹਰ ਆਪਣਾ ਜਵੈਣ ਪਾਣੀ 'ਚ ਉਬਾਲ ਕੇ ਵੀ ਦੇ ਸਕਦੇ ਆਪਾਂ ਹੈ ਨਾ, ਕਿਉਂਕਿ ਗਰਮ ਪਾਣੀ ਜਿੱਕਣਾ ਉਹਦੇ ਵਿੱਚ ਉਬਾਲ ਕੇ ਇਹਨਾਂ ਨੂੰ ਦੇ ਸਕਦੇ ਆ। ਜਿੱਦਾਂ ਕਿ ਦੋ ਪਾਏ ਵੀ ਬਹੁਤ ਆ, ਉਹ ਤਾਂ ਇੰਨੇ ਪਾਣੀ ਦੇ ਵਿੱਚ ਘੜੇ ਦੇ ਵਿੱਚ ਹੈਂ ਲੌਂਗ ਅਤੇ ਜਵੈਣ ਦੀਆਂ ਦੋ ਚੁੰਡੀਆਂ ਪਾਈਆਂ ਵੀ ਬਹੁਤ ਆ ਹੈ ਨਾ।
ਹੂੰ ਹੂੰ ਆਹ ਮਤਲਬ ਐਂ ਰਜਾ ਕੇ ਹੈ ਨਾ ਬਾਈ।
ਉਹ ਪਾਣੀ ਨੂੰ ਕਹਿਣ ਦਾ ਮਕਸਦ ਇਹ ਆ ਵੀ ਪਾਣੀ ਦੇ ਵਿੱਚ ਬੈਕਟੀਰੀਆ ਬਕਟੂਰੀਆ ਜਿਹੜੇ ਉਹ ਖਤਮ ਹੋ ਜਾਂਦੇ ਆ ਹੈਂ, ਅਤੇ ਹਾਜ਼ਮਾ ਸਿਸਟਮ ਵਧੀਆ ਬਣਿਆ ਰਹਿੰਦਾ, ਕਬੂਤਰ ਅੰਦਰ ਅੰਦਰ ਚੱਲਿਆ ਰਹਿੰਦਾ, ਹਾਜ਼ਮਾ ਚੱਲਿਆ ਰਹਿੰਦਾ, ਕਬੂਤਰ ਰੁਕਦਾ ਨਹੀਂ ਹੈਗਾ, ਜਿਵੇਂ ਕਿ ਕਹਿ ਦਿੰਦੇ ਪੋਟ ਜਾਮ ਹੋ ਗਿਆ, ਕਿਉਂਕਿ ਇੱਕ ਬਿਮਾਰੀ ਤੋਂ ਕਈ ਬਿਮਾਰੀਆਂ ਬਣਦੀਆਂ ਜਾਂਦੀਆਂ, ਇਹ ਜਾਨਵਰ ਇੱਦਾਂ ਦਾ ਹੈ ਨਾ।
ਹੂੰ ਹੂੰ ਠੀਕ ਆ। ਅੱਛਾ।
ਅਤੇ ਬਾਈ ਆਪਣਾ ਧਿਆਨ ਰੱਖੋ ਅਤੇ ਕੇਅਰ ਕਰੋ ਕਬੂਤਰਾਂ ਦੀ ਜਿੰਨੀ ਹੁੰਦੀ ਹੈ, ਕਿਉਂਕਿ ਗਰਮੀ ਦੇ ਵਿੱਚ ਉਡਾਰਾਂ ਜਦੋਂ ਆਉਣੀਆਂ ਫਿਰ ਉਸ ਟਾਈਮ ਦੇ ਵਿੱਚ ਆਪਾਂ ਹੁਣ ਦੇ ਸੈੱਟ ਰੱਖੇ ਹੋਏ ਕਬੂਤਰ ਹੈ ਨਾ, ਅਤੇ ਖ ਖੁਰਾਕਾਂ ਖਾਧੀ ਹੁੰਦੀ ਜਿਹੜੀ ਉਹਨੇ, ਉਹ ਕਬੂਤਰ ਹੀ ਜਾ ਕੇ ਉਸ ਟਾਈਮ ਦੇ ਵਿੱਚ ਵਧੀਆ ਉਡਾਰ ਦਿੰਦਾ।
ਹੂੰ
ਨਹੀਂ ਆਪਾਂ ਪੈਸਾ ਖਰਾਬ ਕਰਨ ਵਾਲੀ ਗੱਲ ਹੋ ਜਾਂਦੀ ਆ ਹੈ ਨਾ।
ਹੂੰ ਸਹੀ ਆ,
ਅਤੇ ਮਿਹਨਤ ਕਰੋ ਵੀਰੇ, ਉਹਦਾ ਫਲ ਮਿਲਦਾ, ਕਿਉਂਕਿ ਬਾਈ ਮਿਹਨਤ ਤੋਂ ਬਗੈਰ ਤਾਂ ਕੁਛ ਵੀ ਨਹੀਂ ਹੈਗਾ ਹੈ ਨਾ।
ਸਹੀ ਆ।
ਕਿਉਂਕਿ ਜਿੱਦਾਂ ਹੁਣ ਏਸੀਆਂ ਦੇ ਵਿੱਚ ਗਰਮੀਆਂ ਦੇ ਉਹਨਾਂ ਦਿਨਾਂ ਦੇ ਵਿੱਚ ਬੈਠੇ ਅਤੇ ਹੁਣ ਦੇ ਠੰਡ ਦੇ ਵਿੱਚ ਰਜਾਈਆਂ 'ਚ ਬੈਠ ਕੇ ਇਹਨਾਂ ਕਬੂਤਰਾਂ ਨੂੰ ਵੀਰੇ ਆਪਾਂ ਉਹ ਮੁਕਾਮ ਤੱਕ ਲਿਜਾ ਨਹੀਂ ਸਕਦੇ ਜਿਹੜੇ ਤੱਕ ਕਿ ਜਾਣਾ ਚਾਹੀਦਾ ਆਪਾਂ ਨੂੰ। ਕਿਉਂਕਿ ਬਾਹਰ ਜਦੋਂ ਬਾਜ਼ੀਆਂ ਹੁੰਦੀਆਂ ਉਸ ਟਾਈਮ ਦੇ ਵਿੱਚ ਆਪਣੇ ਹੁਣ ਤੇ ਲੈ ਕੇ ਪੂਰਾ ਪ੍ਰੋਸੈਸ ਆ ਜਿਹੜਾ ਕਬੂਤਰਬਾਜੀ ਦਾ ਮਤਲਬ ਕਰਿਆ ਹੁੰਦਾ ਆਪਾਂ ਨੇ, ਹੈ ਨਾ, ਉਹ ਪੂਰਾ ਆਪਣਾ ਉਸ ਟਾਈਮ ਦੇ ਵਿੱਚ ਉੱਭਰ ਕੇ ਸਾਹਮਣੇ ਆਉਂਦਾ ਬਾਜੀ ਦੇ ਵਿੱਚ, ਕਿਉਂਕਿ ਕਿੰਨੀ ਮਿਹਨਤ ਕਰੀ ਵੀ ਆ, ਹੈ ਨਾ, ਉਹ ਮਿਹਨਤ ਫਿਰ ਫਲ ਦੇ ਕੇ ਜਾਂਦੀ ਆ ਉਸ ਟਾਈਮ ਦੇ ਵਿੱਚ ਆਪਾਂ ਨੂੰ, ਕਿਉਂਕਿ ਜੇ ਹੁਣੀ ਨਾ ਕਰੀ ਹੋਈ ਮਿਹਨਤ।
ਸਹੀ ਆ। ਬੰਦਾ ਹਾਂ ਬਾਕੀ ਬਾਈ ਬੰਦਾ ਆਪਣੇ ਵੱਲ ਤੇ ਪੂਰਾ ਮਿਹਨਤ ਕਰੇ, ਬਾਕੀ ਮੁਕੱਦਰਾਂ ਦੀ ਗੱਲ ਆ ਕਿ ਨਹੀਂ, ਜਦੋਂ ਮੁਕੱਦਰ ਮਿਲਦੇ ਆ।
ਹਾਂ, ਮੁਕੱਦਰ ਵੀ ਚਲੋ ਹਾਂ ਕਿਸੇ ਹੱਦ ਤੱਕ ਉਹ ਵੀ ਕਹਿੰਦੇ ਆਪਾਂ ਸਹੀ ਆ, ਪਰ ਉਹ ਬਾਈ ਨਾ ਗੱਲ ਇਹ ਆ ਵੀ ਹਾਂ, ਕਿਉਂਕਿ ਯਾਰ ਫੁੱਲ ਮਿਹਨਤ ਕਰੀ ਹੋਈ ਤੁਹਾਡੇ ਸਾਹਮਣੇ ਉੱਭਰ ਕੇ ਆਉਂਗੀ ਓ ਆਉਂਗੀ।
ਹਾਂ, ਆਪਣੇ ਵੱਲੋਂ ਜਾਣੀ ਕਿ ਕੱਚ ਨਾ ਹੋਵੇ ਕੋਈ ਵੀ।
ਤੁਸੀਂ ਬਾਈ ਹੋ ਸਕਦਾ ਨਾ ਇਹ ਤੇ ਚਲੋ ਮੁਕੱਦਰ ਵੀ ਬੰਦੇ ਨੂੰ ਲਿਖਣੇ ਪੈਂਦੇ ਆ ਆਪਣੇ, ਹੈ ਨਾ, ਮੁਕੱਦਰ ਵੀ ਤੁਸੀਂ ਲਿਖੋਗੇ ਤਾਂ ਬਣੋਗੇ ਮੁਕੱਦਰ ਵੀ।
ਹੂੰ ਹੂੰ। ਆ ਜੇ ਮਿਹਨਤ ਨਹੀਂ ਕਰਨੀ ਫਿਰ ਉਹਨਾਂ ਨੇ ਵੀ ਕਿਆ ਸਾਥ ਦੇਣਾ।
ਹਾਂ, ਜਦੋਂ ਹੁਣ ਕੀ ਤੁਸੀਂ ਹੁਣ ਇੱਕ ਬੰਦੇ ਨੇ ਧੁੱਪਾਂ ਦੇ ਵਿੱਚ ਖੜ੍ਹ ਕੇ ਉਡਾਰਾਂ ਵਧੀਆ ਕਰਾਈਆਂ ਕਬੂਤਰਾਂ ਦੀਆਂ, ਟਾਈਮ ਨੋਟ ਕਰਿਆ ਹੈਂ, ਚੰਗੀ ਤਰ੍ਹਾਂ ਢਾਹ ਕੇ ਆਉਂਦਿਆਂ ਨੂੰ ਸਹੀ ਡਾਇਟ ਦਿੱਤੀ ਹੈ, ਕਬੂਤਰ ਨੇ ਆਉਂਦੇ ਦੇ ਹਲਕ ਦੇ ਵਿੱਚ ਬੱਤੀ ਲਾ ਕੇ, ਹੈ ਨਾ, ਉਹਨੂੰ ਪਾਣੀ ਚਕਾਇਆ ਹੌਲੀ ਹੌਲੀ, ਕਬੂਤਰ ਸੈੱਟ ਖੜਾਇਆ ਆਪਣੇ ਪੈਰਾਂ ਜਿਹਨੇ ਇੱਥੋਂ ਤੱਕ ਵੀ ਬਹੁਤ ਕੁਛ ਆਉਂਦਾ।
ਹੂੰ। ਖੁਰਾਕ ਵੀ ਦਿੱਤੀ। ਹੂੰ
ਉਹ ਐਂ ਨਹੀਂ ਹੈਗਾ ਵੀ ਆਇਆ ਕਬੂਤਰ ਬੈਠਾ ਜਾਲੀ ਪਰ ਤਿੰਨ ਤਿੰਨ ਘੰਟੇ ਬਾਅਦ ਕੋਈ ਪੁੱਛਦਾ ਨਹੀਂ ਹੈਗਾ ਯਾਰ, ਇੱਦਾਂ ਵੀ ਬਾਜ਼ੀਆਂ ਤੱਕ ਜਾਣਾ ਨਹੀਂ ਔਖਾ ਹੈ, ਹੈ ਨਾ।
ਹੂੰ ਹੂੰ
ਕਬੂਤਰ ਚੰਗੀ ਤਰ੍ਹਾਂ ਪੂਰਾ ਬਹੁਤ ਕੁਝ ਦੇਖਣਾ ਪੈਂਦਾ। ਹੁਣ ਦੀਆਂ ਖੁਰਾਕਾਂ ਹੈਂ, ਅਰ ਮਲੱਪਾਂ ਦੀ ਦਵਾਈ ਲਵਾਉਣੀ ਉਹਨਾਂ ਨੂੰ, ਉਹ ਕੱਢਣੇ, ਫਿਰ ਖੁਰਾਕ ਦੇਣੀ ਹੈਂ, ਅਰ ਪਰ ਕੁਆਲਿਟੀ ਦੇਖਣੇ ਵੀ ਪਰ ਵਧੀਆ ਆ ਗਏ, ਘੱਟ ਕਿੱਕਣਾ ਪੱਟਣੇ ਆ, ਪਟਾਈ ਕਦ ਹੋਣੀ ਆ, ਹੈਂ, ਮਤਲਬ ਉਹਨਾਂ ਨੂੰ ਹੋਰ ਡਾਇਟ ਜਿਹੜੀ ਵੀ ਦੇਣੀ ਆਪਾਂ ਨੇ, ਖਾਣਾ ਪੀਣੇ ਰੋਜ਼ ਵਾਲੀ ਹੈਂ ਰੈਗੂਲਰ, ਅਤੇ ਬਹੁਤ ਕੁਛ ਆਉਂਦਾ ਵੀਰੇ।
ਹੂੰ ਹੂੰ
ਇਹ ਚੀਜ਼ਾਂ ਦਾ ਧਿਆਨ ਕਰਕੇ ਆਪਾਂ ਬਾਜੀ ਤੱਕ ਜਾ ਸਕਦੇ ਹਾਂ।
ਹੂੰ।
ਹਾਂ,
ਠੀਕ ਆ। ਬਾਕੀ ਠੀਕ ਆ ਬਾਈ।
ਮਿਹਨਤ ਕਰੋ, ਮਿਹਨਤ ਦਾ ਫਲ ਮਿਲੂਗਾ। ਅਤੇ ਬਾਈ ਆਪਾਂ ਗੱਲ ਅੱਜ ਜਿਹੜੀ ਕਰਦੇ ਤੇ ਗੁੜ ਦੀ, ਇਹਦੀ ਆਪਾਂ ਇੱਦਾਂ ਬਣਾਇਆ ਤਾਂ ਇਹ ਜਿੱਦਾਂ ਤੁਹਾਨੂੰ ਦੱਸਿਆ video ਵਿੱਚ, ਅਤੇ ਤੁਸੀਂ ਕੋਈ ਹੋਰ ਤੁਹਾਡਾ ਤਰੀਕਾ ਤੁਸੀਂ ਆਪਣਾ ਵਰਤ ਸਕਦੇ ਆ, ਕਿਉਂਕਿ ਆਪਾਂ ਤਾਂ ਬਾਈ ਇਹ ਫਿੱਟ ਆ, ਆਪਾਂ ਨੇ ਤੁਹਾਨੂੰ ਇਹ ਦੱਸਤਾ।
ਠੀਕ ਆ ਜੀ, ਠੀਕ ਆ।
ਹਾਂ, ਬਾਕੀ ਜਿਹੜੇ ਗਾਹਾਂ ਲੱਗਣੇ ਆ ਉਹ ਗੱਲ ਤੁਹਾਨੂੰ ਉਹ ਵੀ ਪਾਉਂਗੇ, ਉਹ ਹੋਰ ਤਰ੍ਹਾਂ ਦੇ ਕੋਈ।
ਠੀਕ ਆ।
ਹਾਂ, ਠੀਕ ਆ ਵੀਰੇ, ਧੰਨਵਾਦ ਹੈ ਨਾ। ਫਿਰ ਅੱਜ ਦੀ video ਇੱਥੇ ਤੱਕ ਦੀ।
ਠੀਕ ਆ ਜੀ।